ਦਿਨ ਦੀ ਸ਼ੁਰੂਆਤ ਹੋ ਗਈ। ਸਭ ਤੋਂ ਪਹਿਲੇ ਲੰਗਰ ਪਾਣੀ ਛਕਦੇ ਆ ਜੀ। ਇੱਦਾਂ ਬਿਠਾ ਕੇ ਖਵਾਉਂਦੇ ਆ ਜੀ ਤੇ ਪੇਡ ਹੈ ਜੀ ਇਹ ਸਰਵਿਸ ਸਾਰੀ ਜਿਹੜੀ ਹੈ ਖਾਣ ਪੀਣ ਦੀ ਪ੍ਰਸਾਦਮ ਵਾਲੀ। ਪ੍ਰਸਾਦਮ ਤਾਂ ਨਹੀਂ, ਫਿਰ ਤਾਂ ਇਹ ਬਫੇ ਸਿਸਟਮ ਹੀ ਹੋ ਗਿਆ ਹੈਗਾ।
ਸਹੀ ਰੇਟ।
ਇੱਦਾਂ ਆਉਂਦੇ ਨੇ ਜੀ ਲੋਕ ਖਾਣ ਵਾਸਤੇ। ਇੱਕ ਬੈਚ ਖਤਮ ਹੁੰਦਾ, ਫਿਰ ਦੂਸਰਾ ਬੈਚ ਸ਼ੁਰੂ ਹੋ ਜਾਂਦਾ ਹੈਗਾ ਜੀ ਖਾਣ ਪੀਣ ਦਾ। ਤੇ ਆਹ ਦੇਖੋ ਜੀ, ਸਾਰਾ ਕੁਝ ਪੇ ਕਰਕੇ ਹੈ, ਮਤਲਬ ਕੁਝ ਵੀ ਖਾਣਾ ਪੀਣਾ, ਰਹਿਣਾ ਦੇਣਾ, ਪਰ ਫਿਰ ਵੀ ਇੱਥੇ ਜਿਹੜੀ ਹੈਗੀ ਹੈ ਲੱਗ ਡੋਨੇਸ਼ਨਾਂ ਦੇ ਲਾਏ ਹੋਏ ਨੇ ਜੀ ਪੂਰੇ ਜੀ। ਆਜੀਵਨ ਸਦੱਸਿਆ ਲੱਖ ਰੁਪਇਆ ਲੱਗੂਗਾ, ਟਰੱਕ ਭੂਸਾ ਕੀ ਸੇਵਾ, ਇਹ ਸਭ ਲੱਗੇ ਹੁੰਦੇ ਨੇ ਜੀ ਇੱਥੇ। ਆ ਰਿਹਾ ਜੀ ਅੱਜ ਦਾ ਖਾਣਾ ਦਾਣਾ ਜੀ। ਤੇ ਮੈਂ ਤਾਂ ਗੇੜਾ ਦੇ ਦਿੱਤਾ ਤੇ ਵੀਡੀਓ ਮੈਂ ਸ਼ੋਭ ਬਾਈ ਦੀ ਥਾਲੀ 'ਚ ਬਣਾ ਰਿਹਾ ਜੀ।
ਇੱਧਰ ਦਿਖਾ।
ਇਹ ਪੇਡ ਖਾਣਾ ਹੈ ਜੀ, ਤੁਹਾਨੂੰ ਮੈਂ ਬਾਰ-ਬਾਰ ਦੱਸ ਰਿਹਾ, ਜੇ ਆਓ ਤਾਂ ਪੈਸੇ ਦੇ ਕੇ ਮਿਲਦਾ ਹੈਗਾ ਜੀ ਇਹ।
ਮੇਰਾ ਸ਼ਾਟ ਲੈ ਬਿਨਾ ਬੋਲੇ।
ਇਹ ਕਰਦੇ ਜੀ ਆਚਮਨ, ਹੁਣ ਖਾਇਆ ਜਾਊਗਾ। ਖਾ ਲਿਆ ਖਾਣਾ ਦਾਣਾ ਤੇ ਹੁਣ ਆਪਾਂ ਇੱਥੋਂ ਬੈਗ ਵੈਗ ਚੱਕਣੇ ਨੇ ਤੇ ਅਗਾਂਹ ਵੱਲ ਨੂੰ ਅਸੀਂ ਚਲੇ ਜਾਣਾ ਜੀ। ਜਮਾ ਵਿਹਲੇ ਹੋਏ ਪਏ ਆ, ਬੈਗ ਚੁੱਕਣ ਆਏ ਸੀਗੇ ਤਾਂ ਭੋਰਨ ਲੱਗ ਗਏ।
ਚੂਲਾ ਵਾਲ ਕੇ
ਆਹ ਦੇਖੋ ਜੀ, ਹੱਥ ਸੇਕ ਲਓ। ਸਮਾਨ ਸਾਡਾ ਚੱਕ ਲਿਆ ਹੈਗਾ, ਹੁਣ ਆਪਾਂ ਇੱਥੋਂ ਚੱਲਦੇ ਆਂ ਜੀ। ਸਕੂਟਰੀ ਤੇ ਜਾਣਾ, ਅੱਗੇ ਦੇਖਦੇ ਹਾਂ ਕਿੱਥੇ ਜਾਣਾ, ਥੱਲੇ ਜਾ ਕੇ ਸਲਾਹ ਕਰਦੇ ਹਾਂ ਤੇ ਫਿਰ ਦੱਸ ਦਿਆਂਗੇ ਤੁਹਾਨੂੰ ਕਿੱਥੇ ਜਾਵਾਂਗੇ। ਵੈਸੇ ਤਾਂ ਘਰ ਹੀ ਮੋਸਟ ਪ੍ਰੋਬੇਬਲੀ ਹੁਣ, ਕਿਉਂਕਿ ਆਪਣਾ K2K ਸ਼ੁਰੂ ਹੋਣ ਵਾਲਾ। ਤੇ ਜਰੂਰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਓ ਜੀ ਉਹ ਸਾਰੀ ਸੀਰੀਜ਼ ਨੂੰ।
ਕਬ ਆਏ ਥੇ? ਹਮ ਆਏ ਥੇ
ਤੇ ਇੱਕ ਗੱਲ ਹੋਰ ਹੈਗੀ ਹੈ ਜੀ, ਇਸ ਵੀਡੀਓ ਨੂੰ ਸ਼ੁਰੂ ਹੁੰਦੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੀ, ਲਾਈਕ ਤਾਂ ਜੀ ਮਸਟ ਕਰ ਹੀ ਦਿਓ ਜੀ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ ਜੀ ਕੰਟੈਂਟ ਬਣਾਏ ਨੂੰ। ਕੱਲ੍ਹ ਵਾਲੀ ਵੀਡੀਓ ਆਪਾਂ ਬਹੁਤ ਜੀ ਜਾਨ ਲਗਾ ਕੇ ਬਣਾਈ ਸੀਗੀ, ਪਰ ਉਸ ਹਿਸਾਬ ਨਾਲ ਰਿਜ਼ਲਟ ਦੇਖਣ ਨੂੰ ਨਹੀਂ ਮਿਲ ਰਹੇ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਬੈਸਟ ਤੋਂ ਬੈਸਟ ਆਊਟਪੁੱਟ ਕੱਢ ਕੇ ਦਿਖਾ ਸਕੀਏ। ਤੇ ਇਦਾਂ ਹੀ ਜਿਹੜਾ ਹੈਗਾ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਅੱਗੇ ਅੱਗੇ ਕਰਦਿਆ ਕਰੋ ਜੀ। ਦੇਖੋ ਮਿਹਨਤ ਦਾ ਜਿਹੜਾ ਹੈਗਾ, ਜਿਹੜੀ ਮਿਹਨਤ ਹੁੰਦੀ ਹੈ ਜੀ ਉਹ ਬਹੁਤ ਲੱਗ ਜਾਂਦੀ, ਐਕਸੈਸਿਵ ਲੱਗ ਜਾਂਦੀ। ਇੱਕ ਲਾਈਕ ਤਾਂ ਛੋਟਾ ਜਿਹਾ ਬਣਦਾ ਹੈਗਾ ਜੀ, ਸਿਰਫ ਲਾਈਕ ਲਈ ਇੱਕ ਆਪਾਂ ਭੱਜਦੇ ਹਾਂ, ਸਬਸਕ੍ਰਾਈਬ ਲਈ ਭੱਜਦੇ ਹਾਂ, ਸ਼ੇਅਰ ਲਈ ਭੱਜਦੇ ਹਾਂ, ਤੇ ਹੋਰ ਤੁਹਾਡਾ ਪਿਆਰ ਹੀ ਚਾਹੀਦਾ ਆਪਾਂ ਨੂੰ, ਹੋਰ ਕੀ ਚਾਹੀਦਾ। ਤੇ ਬਸ ਕਰ ਦਿਓ ਜੀ। ਆਪਾਂ ਹੁਣ ਪਲਾਨ ਅਪ ਕਰ ਰਹੇ ਹਾਂ, ਉੱਥੇ ਆਪਣੀ ਪੇਮੈਂਟ ਹੋਣ ਲੱਗੀ ਹੈ ਤੇ ਪੇਮੈਂਟ ਤੋਂ ਬਾਅਦ ਹੋ ਸਕਦਾ ਆਪਾਂ ਇੱਥੋਂ ਦੀ ਵਰਿੰਦਾਵਨ ਵਾਲੀ ਸਾਈਡ ਚਲੇ ਜਾਈਏ। ਇੱਕ ਗੁਰੂਕੁਲ ਹੈ, ਉੱਥੇ ਜਾ ਕੇ ਗੁਰੂਕੁਲ ਦਿਖਾਉਂਦੇ ਹਾਂ। ਤਕਰੀਬਨ ਆਪਣਾ ਰਹਿਣ ਦਾ ਖਰਚਾ ਆਇਆ ਹੈਗਾ ਜੀ 850 ਰੁਪਈਆ ਤੇ ਓਵਰਆਲ ਖਾਣਾ ਪੀਣਾ ਪਾ ਕੇ ਜੀ, ਤੇ ਹੈ ਥੋੜ੍ਹਾ ਜਿਹਾ ਮਹਿੰਗਾ ਹੀ ਪੈ ਜਾਂਦਾ 3 ਦਿਨਾਂ ਦਾ, ਪਰ ਇਹ ਹੈ ਕਿ ਚਲੋ ਆਸ਼ਰਮ ਹੈ ਏਕਤਾ ਸੇਵਾ ਸਦਨ, ਬਾਕੀ ਹੋਟਲਾਂ ਵਗੈਰਾ ਨਾਲੋਂ ਤਾਂ ਆਪਾਂ ਨੂੰ ਠੀਕ ਹੀ ਪਿਆ ਹੈਗਾ ਜੀ। ਲੁਧਿਆਣੇ ਦੇ ਅਸੀਂ ਸਮਾਨ ਅਸੀਂ ਆਪਣਾ ਬਾਹਰ ਲੈ ਆਏ ਆ ਤੇ ਆਪਾਂ ਹੁਣ ਜਿਹੜਾ ਹੈਗਾ ਇੱਥੋਂ ਦੀ ਨਿਕਲਣਾ ਹੀ ਹੈ। ਆਪਣੀ ਐਕਟਿਵਾ ਜਿਹੜੀ ਸੀਗੀ ਇੱਥੇ ਲਾਈ ਸੀਗੀ, ਇਹ ਉੱਡ ਕੇ ਪਤਾ ਨਹੀਂ ਉੱਪਰ ਕਿੱਦਾਂ ਚਲੀ ਗਈ, ਹਰੀ ਕਿਰਪਾ ਹੋ ਗਈ ਇਹਦੇ ਤੇ। ਤੇ ਆਪਣਾ ਵਲੋਗ ਜਿਹੜਾ ਹੈਗਾ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਜੀ ਅੱਜ ਦਾ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰਾਂ ਭਰਾਵਾਂ ਨੂੰ ਜੀ। ਤੇ ਗੋਵਰਧਨ ਧਾਮ, ਮਥੁਰਾ ਦੀ ਧਰਤੀ, ਮਥੁਰਾ ਜਿਹੜੀ ਡਿਸਟ੍ਰਿਕਟ ਲੱਗ ਜਾਂਦੀ ਹੈ, ਉੱਥੋਂ ਦੀ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਆਪਣੇ ਵਲੋਗ ਦੇ ਵਿੱਚ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਹਾਈਪ ਕਰ ਦਿਓ। ਅੱਜ ਆਪਾਂ ਕਿੱਥੇ ਜਾਣਾ ਹੈਗਾ?
ਬਰਸਾਨੇ।
ਬਰਸਾਨੇ? ਤੁਸੀਂ ਗੁਰੂਕੁਲ ਕਹਿ ਰਹੇ ਸੀਗੇ।
ਉਹ ਸੱਚ, ਵਰਿੰਦਾਵਨ।
ਵਰਿੰਦਾਵਨ ਵਾਲੀ ਸਾਈਡ ਜਾਵਾਂਗੇ ਅਸੀਂ ਤੇ ਪਲਾਨ ਇਹੀ ਬਣਿਆ ਹਲੇ ਜਿਹੜਾ ਆਪਾਂ ਪਲਾਨ ਅਪ ਕਰਿਆ ਹੈਗਾ। ਤੇ ਆਪਾਂ ਸਿੱਧਾ ਇੱਥੋਂ ਵਰਿੰਦਾਵਨ ਜਾਵਾਂਗੇ, ਗੁਰੂਕੁਲ ਦਿਖਾਵਾਂਗੇ। ਤੇ ਉਹ ਕਿਹਨਾਂ ਦੇ ਡਿਸਾਈਪਲਸ ਦਾ ਉਹਨਾਂ ਦਾ ਨਾਮ?
ਉਹ ਰਾਜੇਂਦਰ ਦਾਸ ਮਹਾਰਾਜ ਜੀ, ਮਲੂਕ ਪੀਠ
ਰਾਜੇਂਦਰ ਮਹਾਰਾਜ ਜੀ ਨੇ ਮਲੂਕ ਪੀਠ ਵਾਲੇ, ਉਹਨਾਂ ਦੇ ਡਿਸਾਈਪਲਸ ਦਾ 100-150 ਬੱਚੇ ਪੜ੍ਹਦੇ ਨੇ ਤੇ ਦੋ ਚਾਰ ਬੱਚੇ ਵੀ ਆਪਾਂ ਫੜਾਂਗੇ ਉੱਥੇ ਤੇ ਆਪਾਂ ਉਹਨਾਂ ਦੇ ਮੂੰਹੋਂ ਸ਼ਲੋਕ ਦਾ ਜਿਹੜਾ ਹੈਗਾ ਮੁਖਵਾਕ ਜਿਹੜਾ ਹੈਗਾ ਤੁਹਾਨੂੰ ਸੁਣਾਵਾਂਗੇ। ਵਲੌਗ ਦੇ ਨਾਲ ਬਣੇ ਰਹੋ। ਪਹਿਲੇ ਦੇਖਣਾ ਜੀ ਸਕੂਟਰੀ ਇੱਥੋਂ ਕਿੱਦਾਂ ਲਾਉਂਦੇ ਆ। ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਰੀ ਹਰੀ ਬੋਲ। ਲਾ ਲਈ ਜੀ ਆਪਾਂ ਐਕਟਿਵਾ ਥੱਲੇ ਤੇ ਕੱਪੜੇ ਲਿਬੜੋ ਲਿਬੜੀ ਹੋ ਗਏ ਨੇ ਜੀ, ਕੰਮ ਗਿੱਲਿਓ ਗਿੱਲੀ ਹੋ ਗਿਆ ਵਾ ਜੀ। ਹੱਥ ਸਾਰੇ ਛਿੱਲਣ ਤੋਂ ਬਚਾਅ ਹੋ ਗਿਆ ਆਪਣਾ, ਕਿਉਂਕਿ ਥੱਲੇ ਜਿਹੜਾ ਉਹਦਾ ਉਹ ਸੀਗਾ ਨਾ ਟਾਪਾ, ਬੜਾ ਤਿੱਖਾ ਜਿਹਾ ਕੰਮ ਹੈ ਜੀ ਉਹਦਾ। ਬਾਈ ਹਟ ਜੋ, ਪਾ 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 ਪਾ, ਇਹ ਇੱਕ ਵਾਰੀ ਸ਼ੁਰੂ ਹੁੰਦੇ ਪਾ ਪਾ ਕਰਨੀ, ਫਿਰ ਇਹ ਨਹੀਂ ਟਲਦੇ। ਪਲਾਨ ਵੀ ਦੋ ਹਿਸਾਬ ਨਾਲ ਬਣ ਰਿਹਾ ਹੈ। ਅਸੀਂ ਬੈਗ ਬੂਗ ਬੰਨੀ ਜਾਂਦੇ ਆ ਤੇ ਆਪਾਂ ਨਿਕਲਣਾ ਜੀ ਹੁਣ ਸਿੱਧਾ ਵ੍ਰਿੰਦਾਵਨ ਧਾਮ ਵੱਲ। ਧਾਮ ਤੋਂ ਬਾਅਦ ਅਸੀਂ ਉੱਥੇ ਭੀੜ ਬਹੁਤ ਜ਼ਿਆਦਾ ਹੈਗੀ ਹੈ ਜੀ। ਧਾਮ ਤੋਂ ਬਾਅਦ ਪਹਿਲੇ ਤੁਸੀਂ ਆਪਣੇ ਪੀਪੀ ਵਜਾ ਲਓ, ਆਪਾਂ ਵਲੋਗ ਬਾਅਦ ਚ ਕਰ ਲਾਂਗੇ। ਤੇ ਉਸ ਤੋਂ ਬਾਅਦ ਵ੍ਰਿੰਦਾਵਨ ਧਾਮ ਤੋਂ ਬਾਅਦ ਅਸੀਂ ਜਿਹੜਾ ਹੈਗਾ ਸਿੱਧਾ ਨਿਕਲ ਜਾਂਗੇ ਜੀ ਆਪਣਾ ਘਰ ਵੱਲ ਨੂੰ। ਤੇ ਉਸ ਤੋਂ ਬਾਅਦ ਇੱਕ ਦੋ ਦਿਨਾਂ ਬਾਅਦ ਜਿਹੜਾ ਹੈਗਾ ਆਪਾਂ ਆਪਣਾ K2K ਸ਼ੁਰੂ ਕਰਾਂਗੇ। 3 ਤੋਂ 4 ਮਹੀਨੇ ਦਾ ਜਿਹੜਾ ਸਫ਼ਰ ਹੋਣ ਵਾਲਾ। ਬਾਈ ਵਜਾ ਵਜਾ ਵਜਾ, ਕਰਦੇ ਦੁਖੀ ਕਰਦੇ ਕਰਦੇ ਦੁਖੀ ਕਰਦੇ। ਨਜਾਇਜ਼ ਜਿਹੜੀ ਇਹ ਪੀਪੀਆਂ ਜਿਹੀਆਂ ਮਾਰੀ, ਦੇਖ ਲਓ, ਕੋਈ ਲੋੜ ਨਹੀਂ ਹੈਗੀ, ਜਾਣ ਬੂਝ ਕੇ ਜਾਣ ਜਾਣ ਕੇ ਜਿਹੜੇ ਮਾਰਦੇ ਆ ਨਾ, ਬਾਹਲਾ ਦੁਖੀ ਕਰਦੇ, ਬਾਹਲਾ ਦੁਖੀ ਕਰਦੇ ਆ ਜੀ। ਦੇਖਿਓ, ਤੁਹਾਨੂੰ ਮੈਂ ਦਿਖਾਨਾ ਵਾਂ ਪੀਪੀ ਮਾਸਟਰਸ। ਆਹ ਦੇਖੋ, ਜਾਣ ਬੂਝ ਕੇ ਲੱਗੇ ਹੋਏ ਨੇ। ਤਕਰੀਬਨ 1 ਕਿਲੋਮੀਟਰ ਹਲੇ ਅੱਗੇ ਆਏ ਸੀਗੇ ਤੇ ਆਪਣਾ ਜਿਹੜਾ ਹੈਗਾ ਜੁਪੀਟਰ ਪੈਂਚਰ ਹੋ ਗਈ ਹੈ ਜੀ। ਹਲੇ ਅਸੀਂ ਕਿਲੋਮੀਟਰ ਹੀ ਅੱਗੇ ਆਏ ਸੀਗੇ ਤੇ ਦੋ ਬੁਰੀਆਂ ਖਬਰਾਂ ਸਾਨੂੰ ਮਿਲੀਆਂ। ਪਹਿਲੀ ਤਾਂ ਸਾਡਾ ਜਿਹੜਾ ਹੈਗਾ ਪਿਛਲਾ ਟਾਇਰ ਹੋ ਗਿਆ ਪੈਂਚਰ। ਪੈਂਚਰ ਇਹ ਪਹਿਲੇ ਦਾ ਹੀ ਸੀ, ਹੌਲੀ ਹੌਲੀ ਹਵਾ ਇਹਦੀ ਘਟ ਗਈ। ਤੇ ਦੂਸਰਾ, ਜਿਹੜੇ ਅਸੀਂ ਮਲੂਕ ਪੀਠ ਵਾਲੇ ਮਹਾਰਾਜ ਜੀ, ਰਾਜਿੰਦਰ ਦਾਸ ਜੀ ਦੇ ਡਿਸਾਈਪਲ, ਉਹਨਾਂ ਦੇ ਗੁਰੂਕੁਲ ਜਾਣਾ ਸੀਗਾ, ਉਹ ਮਹਾਰਾਜ ਜੀ ਵੀ ਬਿਮਾਰ ਨੇ ਜੀ, ਉਹਨਾਂ ਦੇ ਆਪਾਂ ਗੁਰੂਕੁਲ ਨਹੀਂ ਜਾ ਸਕਦੇ। ਹੁਣ ਅਸੀਂ ਫਿਰ ਪਲਾਨ ਆਪਾਂ ਵਰਿੰਦਾਵਨ ਜਾਣ ਦਾ ਹੀ ਕਰਿਆ ਤੇ ਵਰਿੰਦਾਵਨ ਤੋਂ ਸਿੱਧਾ ਆਪਾਂ ਚਲੇ ਜਾਵਾਂਗੇ ਜੀ ਤਟੀਏ ਸਥਾਨ। ਤਟੀਏ ਸਥਾਨ ਜਿਹੜਾ ਹੈਗਾ ਹਰੀਦਾਸ ਮਹਾਪ੍ਰਭੂ ਦੀ ਜਿਹੜੀ ਹੈਗੀ ਹੈ ਭਜਨ ਸਥਲੀ ਵੀ ਆਪਾਂ ਨੂੰ ਕਹਿ ਦਿੰਦੇ ਆ, ਤੇ ਉਹ ਜਿਹੜੀ ਸਥਲੀ ਹੈ ਜੀ ਆਪਣੀ, ਉਹ ਬਹੁਤ ਵਿਰਾਮ ਸਥਲੀ, ਉੱਥੇ ਬਹੁਤ ਹੀ ਜ਼ਿਆਦਾ ਲੋਕ ਘੱਟ ਜਾਂਦੇ ਨੇ ਤੇ ਘੱਟ ਵੀ ਜਾਂਦੇ ਨੇ। ਤੇ ਪਲੱਸ ਉਹ ਜਿਹੜੀ ਜਗ੍ਹਾ ਹੈਗੀ ਹੈ ਨਾ ਜੀ, ਐਂ ਲੱਗਦਾ ਆਪਾਂ ਕਲਯੁਗ ਨੂੰ ਛੱਡ ਕੇ ਆਪਾਂ ਪੁਰਾਣੇ ਜ਼ਮਾਨੇ 'ਚ ਆ ਗਏ ਹਾਂ, ਜਿੱਦਾਂ ਸਤਯੁਗ, ਦੁਆਪਰ, ਤ੍ਰੇਤਾ, ਇੱਦਾਂ ਦੇ ਟਾਈਮ ਦੇ ਵਿੱਚ ਆ ਗਏ ਹਾਂ। ਉੱਥੇ ਆਪਾਂ ਫੋਨ ਵੀ ਨਹੀਂ ਯੂਜ਼ ਕਰ ਸਕਦੇ ਜੀ ਬੇਸਿਕਲੀ, ਇਹ ਉੱਥੇ ਦਾ ਉਹ ਹੈਗਾ ਵਾ ਜੀ। ਪਰ ਦੋ ਚਾਰ ਫੋਟੋਆਂ, ਪੰਜ ਫੋਟੋਆਂ ਅਗਰ ਖਿੱਚ ਪਾਏ ਤਾਂ ਖਿੱਚ ਲਾਂਗੇ, ਜੇ ਆਪਾਂ ਉੱਥੇ ਮਾੜੀਆਂ ਮੋਟੀਆਂ ਖਿੱਚ ਪਾਏ ਤਾਂ। ਬਾਕੀ ਗੱਡੀ ਛੇਤੀ ਛੇਤੀ ਠੀਕ ਕਰਵਾਉਂਦੇ ਆ ਜੀ। ਪਹਿਲੇ ਤਾਂ ਪੈਂਚਰ ਇਹਦਾ ਪਤਾ ਨਹੀਂ ਜੀ ਹੁਣ ਇਹ ਪੈਂਚਰ ਹੋਇਆ ਜਾਂ ਕੀ ਹੋਇਆ ਹੈਗਾ ਜੀ। ਦੇਖਦਾ ਹੈ ਬਾਈ ਆਪਣਾ ਜਿਹੜਾ ਹੈਗਾ ਲੱਗਿਆ ਹੋਇਆ ਜੀ ਕੰਮ ਕਰਨ।
ਮਿਲ ਗਿਆ ਪੈਂਚਰ? ਓਏ, ਉਹ ਪਹਿਲੇ ਵਾਲਾ ਹੀ ਹੋਣਾ ਜਿਹੜਾ ਇਸ ਤੋਂ ਪਹਿਲਾਂ।
ਬਾਈ ਨੇ ਸਾਨੂੰ ਕੰਮ ਦੇ ਦਿੱਤਾ ਹੈਗਾ ਜੀ ਹੈਂਡਲ ਫੜਨ ਦਾ, ਤੇ ਆਪ ਪੈਂਚਰ ਲਾਈ ਜਾਂਦਾ ਵਾ ਜੀ। ਤੇ ਆਪਾਂ ਇੱਥੋਂ ਦੀ ਤਕਰੀਬਨ 1-1.5 ਕਿਲੋਮੀਟਰ, ਇੱਥੋਂ ਦੀ 1-1.5 ਘੰਟਾ ਲੱਗਣਾ ਹੈਗਾ ਜੀ ਵ੍ਰਿੰਦਾਵਨ ਜਾਂਦੇ ਹੋਏ ਤਟੀਏ ਸਥਾਨ ਦਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਦੇਖਦੇ ਹਾਂ ਕਿੱਥੇ ਜਾਂਦੇ ਹਾਂ। ਤਟੀਏ ਸਥਾਨ ਦੇਖ ਕੇ ਤਾਂ ਮੋਸਟ ਪ੍ਰੋਬੇਬਲੀ ਆਪਾਂ ਅੱਜ ਰਾਤ ਉੱਥੇ ਕਿਤੇ ਰੁਕ ਕੇ ਵ੍ਰਿੰਦਾਵਨ ਲਈ ਸਾਈਡ ਹੀ ਭੀੜ ਬਹੁਤ ਹੈਗੀ, ਤਾਂ ਆਪਾਂ ਵ੍ਰਿੰਦਾਵਨ ਦੇ ਦਰਸ਼ਨ ਮੇਨ ਦੀਦਾਰੇ ਨਹੀਂ ਕਰ ਪਾਵਾਂਗੇ। ਫਿਰ ਉਸ ਤੋਂ ਬਾਅਦ ਸਿੱਧਾ ਆਪਾਂ ਆਪਣੇ ਘਰ ਵੱਲ ਨੂੰ ਜਿਹੜਾ ਹੈਗਾ ਚਾਲੇ ਪਾ ਦਾਂਗੇ ਜੀ। ਲਾ ਦੇ ਬਾਈ ਕਰਾ ਪੈਂਚਰ ਤੋਂ। ਲੈ ਲਿਆ ਜੀ ਸਿੱਧਾ ਛੋਟਾ ਹਾਈਵੇ, SH ਕਹਿ ਦਿੰਦੇ ਆਪਾਂ ਇਹਨੂੰ, ਸਟੇਟ ਹਾਈਵੇ, ਜਿਹੜਾ ਸਿੱਧਾ ਸਾਨੂੰ ਲੈ ਕੇ ਜਾਏਗਾ ਜੀ ਵ੍ਰਿੰਦਾਵਨ। ਪਿਆਰੋ ਵ੍ਰਿੰਦਾਵਨ। ਇੱਕ ਟਾਈਮ ਤੇ ਨਾ, ਅੱਜ ਤੋਂ ਕਈ ਸਾਲ ਪਹਿਲੇ ਦੀ ਗੱਲ ਕਰਦਾ, ਮੇਰੀ ਦਾਦੀ ਪਹਿਲੀ ਵਾਰ ਵ੍ਰਿੰਦਾਵਨ ਗਈ ਸੀਗੀ। ਤਾਂ ਵ੍ਰਿੰਦਾਵਨ ਨੂੰ ਜੋ ਮੇਰੇ ਪਤਾ ਹੀ ਕਹਿੰਦੀ ਸੀਗੀ, ਤੁਹਾਨੂੰ ਪਤਾ ਹੀ ਹੈ, ਬਿੰਦਰਾਵਨ।
ਵ੍ਰਿੰਦਾਵਨ, ਵ੍ਰਿੰਦਾਵਨ, ਵ੍ਰਿੰਦਾਵਨ।
ਪੁਰਾਣੇ ਲੋਕ ਜੀ ਪੁਰਾਣੇ ਹੀ ਹੁੰਦੇ ਨੇ ਜੀ। ਵ੍ਰਿੰਦਾਵਨ ਨੂੰ ਕਹਿੰਦੇ ਸੀ ਜੀ ਬਿੰਦਰਾਪਨ। ਸੱਜੇ ਹੱਥ ਸਾਰੀ ਸਰ੍ਹੋਂ ਖਲੀ ਹੋਈ ਹੈ ਜੀ, ਤੇ ਕਾਫੀ ਤਰ੍ਹਾਂ ਦੀ ਇੱਥੇ ਖੇਤੀ ਹੁੰਦੀ ਹੈ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਣਕ ਹੈ ਸਾਰੀ, ਤੇ ਨਾਲ ਹੀ ਸਰ੍ਹੋਂ ਖਲੀ ਹੋਈ ਹੈ। ਪਿੱਛੇ ਮਾਤਾ ਜਿਹੜੀ ਸੀਗੀ ਪੱਟੀ ਜਾਂਦੀ ਸਾਗ ਬਣਾਉਣ ਵਾਸਤੇ, ਪਰ ਲੱਗਦਾ ਹੁਣ ਸਾਗ ਦਾ ਤਾਂ ਗਿਆ ਸੀਜ਼ਨ। ਇੱਧਰ ਵੀ ਲੱਗੇ ਹੋਏ ਨੇ ਆਪਣੇ ਕਿਸਾਨ ਬਾਈ ਬੰਧੂ, ਜਿਹੜਾ ਇਹ ਵਿੱਚ ਘਰ ਜਾਂ ਘਰ ਘੁਰ ਬਣਾ ਦਿੰਦੇ ਨੇ ਨਾ। ਆਹ ਦੇਖੋ ਤੁਸੀਂ ਆਲੇ ਦੁਆਲੇ ਖੇਤ ਦੇ ਵਿੱਚ ਘਰ ਘਰ ਜਿਹੜੇ ਮਕਾਨ ਇਹਨਾਂ ਨੇ ਪਾਏ ਹੁੰਦੇ ਨੇ, ਬਹੁਤ ਸੋਹਣੇ ਲੱਗਦੇ ਨੇ। ਮਤਲਬ ਇਹੋ ਜਿਹਾ ਇੱਕ ਮਕਾਨ ਹੋਵੇ, ਦੁਨੀਆ ਤੋਂ ਪਰੇ ਹੋ ਕੇ ਬੰਦਾ ਰਹੀ ਜਾਵੇ, ਤਾਂ ਬਾਈ ਜ਼ਿੰਦਗੀ ਦਾ ਸਵਾਦ ਹੀ ਆ ਜਾਂਦਾ ਜੀ ਰਹਿਣ ਦਾ। ਇੱਧਰਲੇ ਪਾਸੇ ਲੱਗਿਆ ਹੋਇਆ ਜੀ ਜਾਮ, ਤੇ ਸਾਹਮਣੇ ਫਾਟਕ ਲੱਗ ਗਿਆ ਹੈਗਾ, ਹੁਣੇ ਹੀ ਲੱਗਿਆ ਹਲੇ ਫਾਟਕ।
ਉਧਰ ਖੜੀ ਹੈ ਜੀ ਟ੍ਰੇਨ,
ਤੇ ਟ੍ਰੇਨ ਦੇਖੋ ਜੀ ਕਿੰਨਾ ਚਿਰ ਹੋ ਗਿਆ ਉੱਥੇ ਹੀ ਖੜੀ ਹੋਈ ਹੈ। ਜਮਾਂ ਵਿਹਲੇ ਨੇ ਜੀ ਇੰਡੀਅਨ ਰੇਲਵੇਜ਼ ਵਾਲੇ।
ਡਰਾਈਵਰ ਸਾਡਾ।
ਕਿੰਨਾ ਸੋਹਣਾ ਢਾਬਾ ਬਣਿਆ ਹੋਇਆ ਜੀ। ਏਦਾਂ ਹੀ ਆਲੇ ਦੁਆਲੇ ਢਾਬੇ ਵੀ ਦੇਖਣ ਨੂੰ ਮਿਲਦੇ ਆ ਜੀ ਸੋਹਣੇ ਸੋਹਣੇ। ਆਪਾਂ ਜਦੋਂ ਇਹਲੇ ਰਾਹ ਤੋਂ ਜਾਂਦੇ ਆ ਜੀ ਗੋਵਰਧਨ ਤੋਂ ਵਰਿੰਦਾਵਨ। ਪਹੁੰਚ ਗਏ ਜੀ ਆਪਾਂ। ਟਾਊਨ ਦਾ ਨਾਮ ਹੈ ਛਟੀਕਰਾ, ਤੇ ਇੱਥੇ ਵੀ ਇੱਕ ਫੇਮਸ ਮੰਦਿਰ ਹੈਗਾ। ਇੱਧਰਲੇ ਪਾਸੇ ਗੋਵਰਧਨ 20 ਕਿਲੋਮੀਟਰ ਆਪਾਂ ਪਿੱਛੇ ਛੱਡ ਆਏ ਆ। ਇੱਧਰਲੇ ਪਾਸੇ ਸੀਧਾ ਸੀਧਾ ਹੀ ਜਾਣਾ ਨਾ?
ਇਧਰ ਜਾਣਾ ਹੈ।
ਹਾਂ, ਅੱਗੋਂ ਦੀ ਜਾ ਕੇ, ਹਾਂ ਰੋਂਗ ਸਾਈਡ ਜਾ ਕੇ ਉਦਾਂ।
ਅੱਛਾ, ਰੋਂਗ ਸਾਈਡ ਜਾਣਾ ਹੈ।
ਠੀਕ, ਵਾਹ ਜੀ ਵਾਹ।
ਓਕੇ, ਤੁਹਾਰੀ
ਆ ਦੇਖੋ, ਆ ਦੇਖੋ ਜੀ ਸੇਵਾ ਦੀ
ਹੁਣ ਕਿਰਪਾ ਹੋ ਗਈ।
ਬਹੁਤ ਵੱਡੀ ਪ੍ਰਤਿਮਾ। ਸੋਚਿਆ ਤਾਂ ਸੀਗਾ ਅਸੀਂ ਵਰਿੰਦਾਵਨ ਨਹੀਂ ਆਵਾਂਗੇ, ਪਰ ਜੋ ਠਾਕੁਰ ਜੀ ਦੀ ਕਿਰਪਾ ਦਾ ਲੇਖਾ ਝੋਕਾ ਸੀਗਾ ਉਹ ਸਾਨੂੰ ਦੇਣਾ ਪੈਣਾ ਸੀਗਾ ਜੀ।
ਠਾਕੁਰ ਜੀ ਨੇ ਬੁਲਾ
ਉਹ ਆਪਾਂ ਹੁਣ ਆ ਹੀ ਗਏ ਆ ਜੀ ਵਰਿੰਦਾਵਨ, ਪਰ ਭੀੜ ਬਹੁਤ ਜ਼ਿਆਦਾ, ਦਰਸ਼ਨ ਦੀਦਾਰੇ ਫਿਰ ਨਹੀਂ ਹੋਣੇ।
ਐਂਟਰ ਤਾਂ ਕਰ ਹੀ ਗਏ ਆ ਜੀ। ਪੈ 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 ਚੈਂ ਚੈਂ ਬਹੁਤ ਹੈਗੀ ਹੈ ਜੀ। ਕੋਈ ਵੀ ਅਗਰ ਵੀਰ ਮੇਰਾ ਭਰਾ ਆਉਂਦਾ ਪਿਆ ਜੀ ਇਸ ਟਾਈਮ ਵ੍ਰਿੰਦਾਵਨ ਦੇ ਵਿੱਚ ਤਾਂ ਉਹ ਨਾ ਆਵੇ ਜੀ। ਅਸੀਂ ਤਾਂ ਜੀ ਪਤਾ ਕਰਕੇ ਵੀ ਆ ਗਏ, ਹੁਣ ਸਾਡੇ ਕੋਲੋਂ ਕੋਈ ਹੋਰ ਹੀਲਾ ਸਵੀਲਾ ਨਹੀਂ ਹੈਗਾ ਵ੍ਰਿੰਦਾਵਨ ਮਤਲਬ ਵਾਪਸ ਜਾਣ ਦਾ ਜੀ, ਕਿਉਂਕਿ ਅਸੀਂ ਜਾਮ 'ਚ ਫਸ ਗਏ ਆ। ਇੱਥੇ ਆਹ ਹਿਸਾਬ ਕਿਤਾਬ ਹੋਣ ਲੱਗ ਗਿਆ ਜੀ ਹੁਣ ਰੂਮ ਦਾ। ਬਾਹਰੋਂ ਬਾਹਰ ਹੀ ਮਤਲਬ 5-6 ਕਿਲੋਮੀਟਰ ਦੂਰੋਂ ਹੀ ਜਿਹੜਾ ਹੈਗਾ ਰੂਮ ਅਵੇਲੇਬਲ ਦੇ ਇਹ ਲੈ ਕੇ ਘੁੰਮਦੇ ਪਏ ਨੇ ਜੀ, ਛੋਟੇ ਛੋਟੇ ਜਿਹੇ ਪੋਸਟਰ ਜੇ, ਤੇ ਇੱਥੋਂ ਹੀ ਰੂਮ ਜਿਹੜੇ ਦੇ ਦਿੰਦੇ ਨੇ ਜੀ। ਆਸੇ-ਪਾਸੇ ਡੋਰਮੈਟਰੀਆਂ ਕਾਫੀ ਬਣੀਆਂ ਹੋਣਗੀਆਂ। ਹੈ Nishu Hiker ਕਰਦੇ ਫੋਲੋ ਕਰਦੇ।
Nishu Hiker. ਮੇਰਾ ਵੀ ਕਰਦੀ ਯਾਰ।
ਹਾਂ, YouTube ਤੇ।
ਆ ਜਾ, ਥੋੜਾ ਥੋੜਾ ਅੱਗੇ ਆ ਜਾ ਵੀਰੇ।
ਥੋੜਾ ਥੋੜਾ ਅੱਗੇ ਅੱਗੇ ਚੱਲੀ ਚੱਲ, 5 ਕਿਲੋਮੀਟਰ ਸਾਡੇ ਨਾਲ।
ਉਹ ਦੱਸ ਦੇ NIS
Nishu Hiker.
NI।
ਸਾਹਮਣੇ ਆਪਣਾ ਆ ਰਿਹਾ ਹੈਗਾ ਜੀ ਪ੍ਰੇਮ ਮੰਦਰ, ਪ੍ਰੇਮ ਦਾ ਸਰੂਪ ਸ਼੍ਰੀ ਰਾਧਾ ਕ੍ਰਿਸ਼ਨ ਦੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਪ੍ਰੇਮ ਮੰਦਰ ਦੇ ਦਰਸ਼ਨ ਦੀਦਾਰ ਕਰੋ ਜੀ ਸਕਰੀਨ ਤੇ। ਜਿਹੜਾ ਸ਼ਿਖਰ ਤੁਹਾਨੂੰ ਨਜ਼ਰ ਆ ਰਿਹਾ ਜੀ ਉਹ ਪ੍ਰੇਮ ਮੰਦਰ ਦਾ ਹੈਗਾ। ਇੱਥੋਂ ਹੀ ਜਿਹੜੇ ਨੇ ਸਾਡੇ ਮਹਾਰਾਜ ਪ੍ਰੇਮਾਨੰਦ ਜੀ, ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ, ਉਹ ਆਪਣੀ ਯਾਤਰਾ ਸ਼ੁਰੂ ਕਰਦੇ ਨੇ, ਮਤਲਬ ਆਪਣੀ ਪਰਿਕਰਮਾ। ਆਹ ਦੇਖੋ ਜੀ ਪ੍ਰੇਮ ਮੰਦਰ, ਕਿੰਨੀ ਭੀੜ ਹੈ ਜੀ, ਕਿੰਨੀ ਭੀੜ ਹੈ, ਦੇਖ ਸਕਦੇ ਹੋ ਤੁਸੀਂ। ਐਕਸੈਸਿਵ ਹੱਲੇ ਤਾਂ ਇਹ ਰਸ਼ ਘਟਿਆ ਹੋਇਆ ਇਸ ਟਾਈਮ, ਉਹ ਤਾਂ ਕਰਕੇ ਕਿਉਂਕਿ ਇਸ ਟਾਈਮ ਸਾਰੇ ਅੰਦਰ ਬੈਠੇ ਹੋਣੇ, ਸ਼ਾਮ ਦਾ ਟਾਈਮ ਹੈ, ਹਲੇ ਰਾਤ ਨੂੰ ਨਿਕਲਣਗੇ ਇਹ ਬਾਹਰ। ਆਹ ਦੇਖੋ ਅੰਦਰ ਤਾਂ ਜਾਣ ਨੂੰ ਦਿੱਤਾ ਹੀ ਨਹੀਂ ਜਾ ਰਿਹਾ ਪੂਰਾ। ਅੰਦਰ ਦੇਖੋ ਤੁਸੀਂ ਕਿੱਡੀ ਭੀੜ ਹੈ। ਮੇਨ ਚੌਂਕ ਆ ਗਿਆ ਜੀ ਆਪਣਾ ਵ੍ਰਿੰਦਾਵਨ ਵਾਲਾ, ਤੇ ਆਪਾਂ ਅੱਗੋਂ ਦੀ ਜੇ ਖੱਬੇ ਹੱਥ ਮੁੜ ਜਾਈਏ ਤਾਂ ਸਿੱਧਾ ਵ੍ਰਿੰਦਾਵਨ ਚਲੇ ਜਾਵਾਂਗੇ। ਇਸ ਟਾਈਮ ਅਸੀਂ ਮੇਨ ਵ੍ਰਿੰਦਾਵਨ ਧਾਮ ਚੌਂਕ ਦੇ ਵਿੱਚ ਹਾਂ ਜੀ। ਅੱਗੇ ਜਾ ਕੇ ਟੱਲਾ ਚੁੰਗੀ ਆਂਦੀ ਹੈ, ਸੱਜੇ ਹੱਥ ਜਿਹੜਾ ਰਾਹ ਜਾਂਦਾ ਹੈਗਾ ਜੀ, ਉੱਥੇ ਹੀ ਸੀਗਾ ਆਪਣੇ ਜਗਤ ਗੁਰੂ ਰਾਜੇਂਦਰ ਦਾਸ ਮਹਾਰਾਜ ਜੀ ਦੇ ਡਿਸਾਈਪਲ ਤੋਂ ਅੱਗੇ ਡਿਸਾਈਪਲ ਨੇ, ਜਿਨ੍ਹਾਂ ਦਾ ਗੁਰੂਕੁਲ ਹੈ ਜੀ।
ਆਪਾਂ ਹੁਣ ਕਿੱਧਰ ਚੱਲੀਏ? ਤਟੀਆ ਸਥਾਨ ਵੱਲ ਚੱਲੀਏ ਸਿੱਧਾ।
ਸ਼੍ਰੀ ਰਾਧਾ ਸ਼੍ਰੀ ਰਾਧਾ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ। ਆ ਸਾਰੇ ਅਦਵੈਤ ਪਰਿਵਾਰ ਦੇ ਗੌੜੀਆ ਸਦੱਸਿਆ ਨੇ ਜੀ, ਜਿਨ੍ਹਾਂ ਦਾ ਤਿਲਕ ਵੈਸ਼ਨਵ ਹੈ ਤੇ ਆਪਣਾ ਤਿਲਕ ਜਿਹੜਾ ਹੈਗਾ ਰਾਧਾ ਕੁੰਡ ਦੇ ਹੀ ਮਿੱਟੀ ਕਲੇ ਹੀ ਸੋਇਲ ਦੇ ਨਾਲ ਜਿਹੜਾ ਹੈਗਾ ਲਗਾਉਂਦੇ ਨੇ ਜੀ, ਵਿੱਚ ਕਾਜਲ ਪਿਆ ਹੁੰਦਾ। ਆਹ ਦੇਖ ਸਕਦੇ ਹੋ ਤੁਸੀਂ ਜਿੰਨੇ ਵੀ ਡਿਸਾਈਪਲ ਦਿਖ ਰਹੇ ਨੇ ਕੁਝ ਕੁਝ ਬਾਹਰਲੇ, ਇਹ ਉਹੀ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਸਨਾਤਨ ਦੇ ਵਿੱਚ ਅਗਰਸਰ ਕਰਿਆ ਤੇ ਆਪਣੇ ਆਪ ਨੂੰ ਹਿੰਦੂ ਬਣਾਤਾ। ਆਹ ਦੇਖੋ ਜੀ ਹਰੇ ਕ੍ਰਿਸ਼ਨਾ ਵਾਲੇ ਸਾਰੇ ਇਹ ਰਸ਼ੀਆ, ਜਰਮਨੀ, ਪਤਾ ਨਹੀਂ ਕਿੱਥੋਂ ਕਿੱਥੋਂ ਇਸਕੌਨ ਗੌੜੀਆ ਮਠ ਦੇ ਨਾਲ ਜੁੜੇ ਬੇਸਿਕਲੀ।
ਓਏ, ਲੰਗਰ ਹੈ?
ਲੰਗਰ ਨਹੀਂ ਹੈਗਾ, ਇਹ ਸਵੀਟ ਕਾਰਨ ਨੇ।
ਅੱਛਾ, ਮੈਂ ਕਿਹਾ ਇਹ ਤਾਂ ਮੈਂ ਵੀ ਖਾ ਸਕਦਾ।
ਅੱਗੇ ਆਊਗਾ ਜੀ ਆਪਣਾ ਭਗਤੀ ਵੇਦਾਂਤ ਹਸਪੀਟਲ, ਜਿਹਦੇ ਸਾਹਮਣੇ ਹੈ ਜੀ ਆਪਣਾ ਕੇਲੀ ਕੁੰਜ, ਪ੍ਰੇਮਾਨੰਦ ਜੀ ਮਹਾਰਾਜ ਜੀ ਦਾ ਜਿਹੜਾ ਆਪਣਾ, ਬੱਸ ਕਰ ਵੇ, ਬੱਸ ਕਰ ਵੇ, ਬੱਸ ਕਰ, ਕੇਲੀ ਕੁੰਜੀ ਮਹਾਰਾਜ ਜੀ ਦਾ ਆਸ਼ਰਮ।
ਕੇਲੀ ਕੁੰਜ। ਅੱਛਾ,
ਤੇ ਹਰੀ ਕਿਰਪਾ ਹੋ ਜੇ ਸਾਡੇ ਤੇ ਵੀ ਕਦੀ ਇਕਾਂਤਿਕ ਵਾਰਤਾਲਾਪ ਕਰਾਂਗੇ ਅਸੀਂ, ਇਕਾਂਤਿਕ ਦਰਸ਼ਨ ਸਾਰਾ ਕੁਝ ਹੀ ਕਰ।
ਪ੍ਰੇਮਾਨੰਦ ਜੀ ਮਹਾਰਾਜ
ਤੁਸੀਂ ਇਧਰਲੇ ਪਾਸੇ ਦੇਖ ਸਕਦੇ ਹੋ ਜੀ, ਇਹ ਸਾਹਮਣੇ ਆਪਣਾ ਹੈਗਾ ਜੀ ਭਗਤੀ ਵੇਦਾਂਤ ਹਸਪੀਟਲ, ਖੱਬੇ ਹੱਥ ਹੈਗਾ ਜੀ ਕੇਲੀ ਕੁੰਜ। ਤੇ ਤੁਸੀਂ ਇੱਧਰ ਜਿੰਨੇ ਵੀ ਬੰਦੇ ਦੇਖ ਰਹੇ ਹੋ ਜੀ ਬਾਹਰ ਬੈਠੇ ਹੋਏ, ਉਹ ਸਾਰੇ ਇਸ ਲਈ ਬੈਠੇ ਨੇ ਪ੍ਰੇਮਾਨੰਦ ਜੀ ਦੇ ਦਰਸ਼ਨ ਕਰਨ ਲਈ। ਪਹਿਲੇ 8-10 ਘੰਟੇ ਪਹਿਲੇ ਬਹਿਣਾ ਸ਼ੁਰੂ ਕਰ ਦਿੰਦੇ ਨੇ। ਇਹ ਸਾਰਾ ਏਰੀਆ ਹੈਗਾ ਜੀ ਆਪਣਾ ਕਾਲੀ ਦਹ, ਤੇ ਇੱਧਰ ਸੱਜੇ ਪਾਸੇ ਇਸਕੌਨ ਦੀ ਧਰਮਸ਼ਾਲਾ ਵੀ ਹੈਗੀ ਹੈ ਜੀ। ਬਹੁਤ ਹੀ ਸੋਹਣਾ ਦ੍ਰਿਸ਼, ਮਨਮੋਹਕ, ਤੇ ਭੀੜ ਹਰੀ ਕਿਰਪਾ ਨਾਲ ਘਟੀ ਹੋਈ ਲੱਗ ਰਹੀ ਹੈ।
प्रसाद लाइन में लग के लें, प्रसाद दोबारा लें, प्रसाद की कोई कमी नहीं है।
ਹਰੀ ਹਰੀ ਬੋਲ।
प्रसाद पाने माता जी प्रसाद लीजिएगा, पालक पनीर भी है।
ਪਾ ਰਹੇ ਹਾਂ ਜੀ ਅਸੀਂ ਪ੍ਰਸਾਦਮ, ਇਸਕੌਨ ਦੁਆਰਾ ਜਿਹੜਾ ਹੈਗਾ ਇੱਥੇ ਲੱਗਿਆ ਹੋਇਆ ਜੀ ਇਸਕੌਨ ਦੀ ਗਊਸ਼ਾਲਾ ਦੇ ਬਾਹਰ। ਤੇ ਮਿਨੀ ਮਾਰਕੀਟ ਕਾਲੀ ਦਹ ਦੇ ਵਿੱਚ ਹੈਗੀ ਹੈ ਜੀ ਇਹ ਗਊਸ਼ਾਲਾ, ਤੇ ਪ੍ਰਸਾਦਮ ਗ੍ਰਹਿਣ ਕਰਦੇ ਹਾਂ ਜੀ। ਹਰੀ ਹਰੀ ਬੋਲ। ਇਹ ਹੈਗੀ ਹੈ ਜੀ ਆਪਣੀ ਇਸਕੌਨ ਦੀ ਗਊਸ਼ਾਲਾ ਅੰਦਰੋਂ ਦੀ, ਤੇ ਸਾਰੀਆਂ ਜਿਹੜੀਆਂ ਗਾਈਆਂ ਮੱਝੀਆਂ ਸੀਗੀਆਂ ਆਪਣੀਆਂ ਉਧਰਲੇ ਪਾਸੇ ਕਰਤੀਆਂ। ਪਹਿਲੇ ਇੱਧਰ ਵੀ ਹੁੰਦੀਆਂ ਹੁੰਦੀਆਂ ਸੀਗੀਆਂ, ਪਰ ਜਿੱਦਾਂ ਸਰਦੀ ਆ ਜਾਂਦੀ ਹੈ ਜੀ ਥੋੜ੍ਹਾ ਜਿਹਾ ਸ਼ੈੱਡ ਥੱਲੇ ਕਰ ਦਿੰਦੇ ਨੇ, ਕਿਉਂਕਿ ਓਸ ਊਸ ਵਗੈਰਾ ਬਹੁਤ ਜ਼ਿਆਦਾ ਹੈਵੀ ਐਕਸੈਸਿਵ ਮਾਤਰਾ 'ਚ ਪੈਂਦੀ ਹੈਗੀ ਹੈ। ਉੱਦਾਂ ਤਾਂ ਆਪ ਹੀ ਤੁਰ ਤੁਰ ਕੇ ਐਂ ਚੱਲ ਜਾਂਦੀਆਂ ਹੈਗੀਆਂ, ਪਰ ਇੱਥੇ ਪਹਿਲੇ ਐਕਸੈਸਿਵ ਮਾਤਰਾ 'ਚ ਹੁੰਦੀਆਂ ਸੀਗੀਆਂ, ਹੁਣ ਥੋੜ੍ਹੀਆਂ ਜਿਹੀਆਂ ਐਤਕੀ ਘਟੀਆਂ ਹੋਈਆਂ ਨੇ ਜੀ ਗਾਈਆਂ ਮੱਝੀਆਂ। ਇਸਕੌਨ ਤੋਂ ਪ੍ਰਸਾਦਮ ਛਕ ਕੇ ਅਸੀਂ ਹੁਣ ਜਿਹੜਾ ਹੈਗਾ ਅੱਗੇ ਤਟੀਏ ਸਥਾਨ ਵੱਲ ਜਾ ਰਹੇ ਸੀਗੇ, ਫਿਰ ਹੋ ਗਿਆ ਜੀ ਹਨੇਰਾ, ਤੇ ਸਾਨੂੰ ਕਿਸੇ ਨੇ ਕਿਹਾ ਕਿ ਤਟੀਏ ਸਥਾਨ ਇਸ ਟਾਈਮ ਤੱਕ ਸ਼ਾਇਦ ਬੰਦ ਹੋ ਜਾਂਦਾ ਹੈਗਾ ਵਾ, ਇਸ ਟਾਈਮ ਜਾਣ ਦਾ ਮਤਲਬ ਤੁਕ ਨਹੀਂ ਬਣਦਾ, ਤੁਸੀਂ ਐਂ ਕਰੋ ਕੱਲ੍ਹ ਸਵੇਰੇ ਸਵੇਰੇ ਪਹਿਲੇ ਟਾਈਮ ਜਾ ਕੇ ਤਟੀਏ ਸਥਾਨ ਦਰਸ਼ਨ ਕਰ ਆਇਓ, ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਆਪਾਂ ਆਪਣੇ ਆਪਣੇ ਆਪ ਆਪਣੇ ਘਰਾਂ ਵੱਲ ਨੂੰ ਨਿਕਲ ਜਾਵਾਂਗੇ। ਕੋਸ਼ਿਸ਼ ਕਰਾਂਗੇ ਕੱਲ੍ਹ ਟਿਲ ਨਾਈਟ ਆਪਾਂ ਜਿਹੜਾ ਹੈਗਾ ਆਪਣੇ ਪੰਜਾਬ ਵੱਲ ਲੁਧਿਆਣੇ ਪਹੁੰਚ ਜਾਈਏ, ਕੋਸ਼ਿਸ਼ ਹੈ ਪ੍ਰਧਾਨ ਜੀ। ਤੇ ਬਾਕੀ ਹਰੀ ਕਿਰਪਾ ਜਿੱਦਾਂ ਦੀ ਵੀ ਰਹੀ ਆਪਾਂ ਤੁਹਾਨੂੰ ਸਾਹਮਣੇ ਤੁਹਾਡੀ ਸਕਰੀਨ ਤੇ ਪਤਾ ਲੱਗਦਾ ਹੀ ਰਹਿਣਾ ਹੈਗਾ। ਤੇ ਹੁਣ ਦੇਖਦੇ ਹਾਂ ਕੋਈ ਰਹਿਣ ਦਾ ਪ੍ਰਬੰਧ ਦੇਖਦੇ ਹਾਂ। ਵੈਸੇ ਤਾਂ ਜੀ ਅੱਜ ਬਸ ਆਏ ਹਾਂ ਸਿਰਫ ਵ੍ਰਿੰਦਾਵਨ, ਦੇਖਦੇ ਹਾਂ ਅਗਰ ਇਸਕੌਨ ਜਾ ਹੋਇਆ ਤਾਂ ਇਸਕੌਨ ਜਾ ਆਵਾਂਗੇ। ਹਰੀ ਹਰੀ ਬੋਲ, ਹਰੀ ਬੋਲ, ਉਧਰ ਜਾ ਪਾਵਾਂਗੇ।
ਜਿੱਧਰ ਵੀ ਮੌਕਾ ਲੱਗਿਆ ਉਧਰ ਨਿਕਲ ਜਾਵਾਂਗੇ।
Let's move on.
Hari Hari.
Hari Hari ਬੋਲ। ਹੈਲੋ ਤਾਂ ਕਰਦੇ ਫਿਰ मैंने लेके भी नहीं देने। ਹੈਲੋ ਕਰ ਇਧਰ, ਹੈਲੋ ਕਰ ਦੇ, ਹੈਲੋ ਹੈਲੋ ਕਰ ਪਹਿਲੇ, ਹੈਲੋ। ਆ ਨਿੱਕੜੀ ਜੀ ਆਈ ਹੈ, ਕਹਿੰਦੀ ਫਿੰਗਰ ਲੈ ਦੋ ਫਿੰਗਰ। ਪਹਿਲੇ ਹਰੀ ਬੋਲ ਕਹਿ ਕੇ ਡਰ ਕੇ ਭੱਜ ਗਈ ਸੀ, ਹੁਣ ਆਈ ਕਹਿੰਦੀ ਫਿੰਗਰ ਲੈ ਦੋ। ਤੂੰ ਵੀ ਖਾ ਲੈ। ਇਹ ਕੁੰਜ ਗਲਿਨ ਆਪਣੀਆਂ ਸਾਰਾ ਦਾ ਸਾਰਾ ਏਰੀਆ। ਆਪਣੀ ਜਿਹੜੀ ਸਕੂਟਰੀ ਹੈਗੀ ਅਸੀਂ ਆਪਾਂ ਪਿੱਛੇ ਬਰਜ ਵਿਕਾਸ ਟਰਸਟ ਲਗਾਤੀ, ਜਿੱਥੇ ਪਿਛਲੀ ਵਾਰ ਇਹ ਪ੍ਰਧਾਨ ਜੀ ਤੇ ਮੈਂ ਰੁਕੇ ਹੋਏ ਸੀਗੇ। ਕਿੱਧਰ? ਇਹ ਸਾਹਮਣੇ ਹੈਗਾ ਜੀ ਫੋਗਲਾ ਆਸ਼ਰਮ, ਇਹਦੇ ਨਾਲ ਹੀ ਇੰਦਰੇਸ਼ ਜੀ ਮਹਾਰਾਜ ਜੀ ਦਾ ਘਰ ਹੈ। ਦੱਸੋ ਕਿੱਥੇ ਹੈ?
ਉਧਰਲੇ ਪਾਸੇ ਖੱਬੇ ਹੱਥ ਹੈਗਾ ਜੀ ਇੰਦਰੇਸ਼ ਉਪਾਧਿਆਇ ਜੀ ਦਾ ਘਰ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਰਾਧਾ ਰਮਨ। ਵਾਹ ਜੀ ਵਾਹ, ਹਰੀ ਬੋਲ। ਦੇਖ ਲਓ ਜੀ, वो दिन भी आए तेरे वृंदावन में आए हम। ਤੇ ਦੇਖ ਲਓ ਕਿਸ ਕਰਮ ਲਈ ਆਏ ਸੀ, ਕਿਸ ਕਰਮ ਲਈ ਆਪਾਂ ਆ ਗਏ ਹੋਏ ਆ ਤੇ ਵ੍ਰਿੰਦਾਵਨ ਧਾਮ ਆ ਗਏ।
ਲੋ ਜੀ, ਅਸੀਂ ਬੋਗਲਾ ਆਸ਼ਰਮ ਦੇ ਆਪਣੀ ਐਕਟਿਵਾ ਲਾਤੀ
ਭੀੜ ਵੀ ਘੱਟ ਹੀ ਲੱਗ ਰਹੀ ਹੈਗੀ ਹੈ। ਪਿੱਛੇ ਆਪਾਂ ਲਾਤੀ ਸੀ ਕਿ ਆਪਾਂ ਟੈਨਸ਼ਨ ਫਰੀ ਹੋ ਕੇ ਦਰਸ਼ਨ ਦਿਦਾਰੇ ਕਰ ਸਕੀਏ। ਹੋ ਸਕਦਾ ਹੈ ਬਾਂਕੇ ਬਿਹਾਰੀ ਤੇ ਆਪਾਂ ਜਿਹੜਾ ਹੈਗਾ ਮੇਨ ਟੈਂਪਲ ਰਾਧਾ ਵੱਲਭ ਨਾ ਜਾਈਏ, ਤੇ ਫਿਰ ਆਪਾਂ ਕਵਰ ਅਪ ਕਰਾਂਗੇ ਜੀ ਆਪਣੇ ਰਾਧਾ ਰਮਣ ਜੀ ਤੇ ਇਸਕੌਨ। ਉਹ ਬਾਈ ਆਪਣਾ ਵਲੋਗਿੰਗ ਕਰੀ ਜਾਂਦਾ ਹੈਗਾ ਜੀ। ਇਸਕੌਨ ਤਾਂ ਉਧਰਲੇ ਪਾਸੇ ਹੈਗਾ, ਪ੍ਰੇਮ ਮੰਦਿਰ ਵੀ ਉਧਰਲੇ ਪਾਸੇ ਹੈਗਾ ਜੀ, ਤੇ ਨਾਲ ਆਪਣਾ NH 19 ਉਧਰਲੇ ਪਾਸੇ ਜਿਹੜਾ ਆਗਰੇ ਵੱਲ ਨੂੰ ਜਾਂਦਾ ਜੀ, ਟੇਢਾ ਜਿਹਾ ਮੁੜ ਕੇ ਐਨ ਆਗਰਾ ਆ ਜਾਂਦਾ ਹੈਗਾ। ਆਹ ਰੋਡ ਸਿੱਧਾ ਹੁਣ ਜਾ ਰਹੇ ਹਾਂ ਜੀ ਆਪਾਂ ਬਾਂਕੇ ਬਿਹਾਰੀ ਵੱਲ ਜਾਂਦਾ। ਨਾਲ ਹੀ ਆਪਣਾ ਥੋੜੇ ਦੋ ਚਾਰ ਗਲੀਆਂ ਆਪਾਂ ਟੇਢੀਆਂ ਮੇਢੀਆਂ ਜਿਹੀਆਂ ਫੜੀਆਂ ਤੇ ਨਾਲ ਹੀ ਆ ਗਿਆ ਜੀ ਰਾਧਾ ਰਮਣ ਨਿਧੀਵਨ ਵਾਲੇ ਰੋਡ ਤੇ।
ਓਏ, I think ਆਪਣਾ ਟਾਈਮ ਬਚ ਜਾਏਗਾ, ਈ ਰਿਕਸ਼ੇ ਤੇ ਚੱਲਦੇ, ਈ ਰਿਕਸ਼ੇ।
ਕਿਹਦੇ ਤੇ? ਈ ਰਿਕਸ਼ੇ ਤੇ। ਚਲੋ ਫੜੋ ਈ ਰਿਕਸ਼ਾ। ਰੋਕੀ ਵੇ ਮਿੱਤਰਾ, ਨਹੀਂ ਰੋਕਦਾ।
ਇਹ ਜਾਊਗਾ ਬਾਂਕੇ ਬਿਹਾਰੀ ਤੱਕ, ਬਾਂਕੇ ਬਿਹਾਰੀ ਤੋਂ ਫਿਰ ਬਦਲਣਾ ਪਊਗਾ ਆਪਾਂ ਨੂੰ, ਦੋ ਈ ਰਿਕਸ਼ਾ ਬਦਲਣੇ ਨੇ ਆਪਾਂ।
ਪਤਾ ਮੈਨੂੰ। Let's take. ਆ ਜਿਹੜੇ ਨੇ ਜਿਨ੍ਹਾਂ ਨੇ ਧੋਤੀਆਂ ਪਾਈਆਂ ਹੋਈਆਂ, ਇਹਨਾਂ ਦੇ ਬ੍ਰਹਮਚਰਯ ਪੁਸ਼ਟ ਨੇ। ਸਾਡੇ ਵੀ ਹੌਲੀ ਹੌਲੀ ਹੋ ਜਾਣਗੇ ਹਰੀ ਕਿਰਪਾ ਨਾਲ। ਤੇ ਇਹ ਸਾਰੇ ਪੁਸ਼ਟ ਕਰ ਚੁੱਕੇ ਨੇ।
ਕਿਚ ਕਿਚ ਫੀਲ ਹੋ ਰਹੀ ਹੈ, ਕਿਚ ਕਿਚ ਫੀਲ ਹੋ ਰਹੀ ਹੈ,
ਹੈਂ, ਕਿਚ ਕਿਚ ਹਿਚ ਕਿਚ ਕੀ ਵਿਕਸ ਕੀ ਗੋਲੀ ਲੋ, ਹਿਚਕਿਚ ਦੂਰ ਕਰੋ।
ਕਿਚ ਕਿਚ ਫੀਲ ਹੋ।
ਅਨੀਮਾ ਕਰਾਓ ਤੁਸੀਂ ਆਪਣਾ ਅਨੀਮਾ। ਆ ਫੜ ਲਿਆ ਜੀ ਆਪਾਂ ਈ ਰਿਕਸ਼ਾ। ਚਲੋ ਚਾਲੇ, let's move on. ਹੁਣ ਆਪਾਂ ਨੂੰ ਇਹ ਸਿੱਧਾ ਲੈ ਕੇ ਜਾਊਗਾ ਜੀ ਰਾਧਾ ਰਮਣ। ਜੈ ਜੈ ਰਾਧਾ ਰਾਧਾ, ਜੈ ਜੈ ਰਾਧਾ ਰਮਣ ਹਰੀ ਬੋਲ, ਜੈ ਜੈ ਰਾਧਾ ਰਮਣ ਹਰੀ ਬੋਲ। 2 ਮਿੰਟ ਦਾ ਆਟੋ ਦਾ ਮਜ਼ਾ ਸਾਨੂੰ ਭਾਰਾ ਪੈ ਗਿਆ ਜੀ। ਜਸਟ ਇਹ 200 ਮੀਟਰ ਹੀ ਲੈ ਕੇ ਆਇਆ, ਆਪਾਂ ਪੈਦਲ ਨਾ ਆ ਜਾਂਦੇ ਪ੍ਰਧਾਨ ਜੀ। ਇੱਧਰ ਤੁਸੀਂ ਚੰਨ ਦੇਖ ਸਕਦੇ ਹੋ ਜੀ ਅਸਮਾਨ ਤੇ, ਤੇ ਆਪਾਂ ਇੱਥੇ ਤੱਕ ਪੈਦਲ ਹੀ ਆ ਜਾਣਾ ਸੀ ਪ੍ਰਧਾਨ ਜੀ।
ਉਹ ਚੁੰਨੀ ਚੱਕ ਲੈ ਕੁੜੀਏ,
ਕੀ ਕਿਹਾ ਤੁਸੀਂ?
ਚੁੰਨੀ ਚੱਕ ਲੈ ਕੁੜੀਏ, ਤੈਨੂੰ ਵੀ ਸੁਣਿਆ
ਅੱਛਾ ਓਕੇ, ਮੈਨੂੰ ਵੀ ਉਹੀ ਲੱਗਿਆ। ਕਾਨਾ ਦੀ ਪੰਜਾਬੀ ਰਸੋਈ, ਕੇਵਲ ਘਰੇਲੂ ਭੋਜਨ। ਆ ਕੀ ਲਿਖਿਆ ਪ੍ਰਧਾਨ ਜੀ? ਚਲੋ ਪੜ੍ਹ ਕੇ ਦਿਖਾਓ ਕੀ ਲਿਖਿਆ ਹੈਗਾ,
ਕੀ? ਹਾਂ, ਸ਼ਲੋਕ ਲਿਖਿਆ ਮੈਂ ਦੱਸਤਾ ਤੈਨੂੰ, ਬਸ ਇੰਨਾ ਵੀ ਆਇਡੈਂਟੀਫਾਈ ਕਰਨਾ ਵੱਡੀ ਗੱਲ ਹੁੰਦੀ ਹੈ।
ਪੜੋ। ਹਾਂ, ਸ਼ਲੋਕ ਲਿਖਿਆ ਇਹਨੇ ਡੈਂਟੀ।
ਤੂੰ ਪੜ੍ਹ ਬਸ।
ਚਲੋ ਮੈਂ ਪੜ੍ਹ ਲੈਣਾ, ਆਓ ਲਿਖਿਆ ਹੈਗਾ, ਆ ਜਾਓ ਆ ਜਾਓ ਜੀ ਆ ਜਾਓ। ਟੈਸਟ। ਮੁਰਲੀ ਵਾਦਿ ਨਿਨਾਦ ਕ੍ਰੀੜਤੇ ਪਦਮ ਦਿਆਲੇ ਤੇਕਸ਼ਣ ਚਿਤ ਚੋਰਮ ਰਤਨ ਕੁੰਡਲ ਵਿਰਾਜਿਤ ਗੰਡਮਾਸ਼ਰय ਸ਼੍ਰੀ ਰਾਧਿਕਾ ਵਰਣ ਅਨੁਰੂਪਮ।
ਹੋਰ
ਭੋਰਤੀ ਕੀ, ਬਿਲਕੁਲ ਸਹੀ ਬੋਲਿਆ ਹੈਗਾ। ਭੋਰਤੀ ਕੀ
ਤੈਨੂੰ ਕਿਹਦਾ ਇਦਾਂ ਹੀ ਅਨੁਵਾਦ ਹੋਣਾ ਜਿੱਦਾਂ ਤੂੰ ਬੋਲਿਆ, ਜਿੱਦਾਂ ਤੂੰ ਪੜ੍ਹਿਆ ਅਨੁਵਾਦ ਹੈ।
ਲੈ, ਅਨੁਵਾਦ ਤਾਂ ਮੈਂ ਕਰਿਆ ਹੀ ਨਹੀਂਗਾ, ਮੈਂ ਤਾਂ ਮੁਖਵਾਕ ਕਰਿਆ। ਪ੍ਰਧਾਨ ਜੀ ਤੁਸੀਂ ਤੁਹਾਨੂੰ ਸਕਰੀਨ ਤੇ ਮੈਂ ਤੁਹਾਨੂੰ ਨਾ ਸਾਰਿਆਂ ਦੇ ਲਗਾਤਾ, ਇਹ ਸਕਰੀਨ ਤੇ ਮੈਂ ਲਗਾਤਾ ਪ੍ਰਧਾਨ ਜੀ।
ਮੁਖਵਾਕ, ਇਹ ਮੁਖਵਾਕ, ਇਹ ਮੁਖਵਾਕ ਇਹ ਕਿਹੜਾ, ਇਹ ਮੁਖਵਾਕ,
ਅਗਰ ਇਹ ਨਾ ਹੋਇਆ, ਇਹ ਦੇਖ ਲਓ, ਇਹ ਬੰਦਾ ਬਹੁਤ ਨੀਚ ਹੈ, ਇਹ ਬੰਦਾ ਬਹੁਤ ਨੀਚ ਹੈ ਜੀ, ਇਹ ਨੀਚ ਹੈ, ਇਹ ਦੂਸਰੇ ਦੀ ਬੇਇੱਜ਼ਤੀ ਕਰਦਾ, ਜਲੀਲ ਕਰਦਾ ਬੰਦੇ ਨੂੰ, ਜਲੀਲ ਕਰਕੇ ਇਹ ਕਮਾਈ ਕਰਦਾ ਹੈ।
ਇਹ ਮੁਖਵਾਕ ਕਿਹੜਾ ਸ਼ਬਦ ਹੈ? ਉਹ
ਜਿਸ ਹਿਸਾਬ ਨਾਲ ਸੁਣਨ ਨੂੰ ਮਿਲਿਆ ਸੀਗਾ ਉਸ ਹਿਸਾਬ ਨਾਲ ਤਾਂ ਭੀੜ ਹੈ ਨਹੀਂ ਜੀ।
ਠੀਕ ਹੈ, ਬਿਲਕੁਲ ਲਾਗੇ ਹੀ ਹੈ ਜੀ ਆਪਣਾ। ਇੱਥੇ ਹੁਣ ਕੋਰੀਡੋਰ ਦਾ ਵੀ ਕੰਮ ਚੱਲ ਰਿਹਾ ਹੈਗਾ ਵਾ ਜੀ, ਆਪਣੀ ਜੋਗੀ ਸਰਕਾਰ ਜਿਹੜੀ ਕਰਾ ਰਹੀ ਹੈ ਜੀ। ਬਿਲਕੁਲ ਲਾਗੇ ਹੀ ਹੈ ਆਪਣਾ ਜਿਹੜਾ ਹੁਣ ਧਾਮ ਹੈਗਾ ਆਪਣਾ ਬਾਂਕੇ ਬਿਹਾਰੀ ਟੈਂਪਲ, ਉਹਦੇ ਨਾਲ ਦੋ ਗਲੀਆਂ ਛੱਡ ਕੇ ਜੇ ਆਪਾਂ ਜਾਵਾਂਗੇ ਤੇ ਨਾਲ ਹੀ ਆਪਣਾ ਪੈ ਜਾਊਗਾ ਜੀ ਰਾਧਾ ਰਮਣ। ਜਿਸ ਹਿਸਾਬ ਨਾਲ ਮੈਂ ਹੁਣ ਪੈਕਅਪ ਹੋ ਗਿਆ ਹੋਇਆ, ਇੱਕ ਟੋਪੀ ਦੇ ਉੱਤੇ ਇੱਕ ਹੋਰ ਟੋਪੀ, ਤੇ ਹੁਣ ਤਾਂ ਬਾਈ ਆਪਣਾ ਨੂੰ ਬਾਂਦਰਾਂ ਤੋਂ ਕੋਈ ਵੀ ਦਿੱਕਤ ਨਹੀਂ ਹੈਗੀ। ਬਾਕੀ ਦੇਖੋ ਇੱਥੇ ਦੇ ਜਿਹੜੇ ਬਾਂਦਰ ਨੇ ਉਹ ਟੈਕਨੀਕਲ ਬਾਂਦਰ ਨੇ ਜੀ, ਬਹੁਤ ਤਰੀਕੇ ਦੇ ਬਾਂਦਰ ਨੇ, ਉਹਨਾਂ ਨੂੰ ਸਭ ਕੁਝ ਪਤਾ ਲੱਗ ਜਾਂਦਾ ਹੈਗਾ ਵਾ ਜੀ। ਬਾਕੀ ਕੋਸ਼ਿਸ਼ ਕਰੀਏ ਆਪਾਂ ਵਧੀਆ ਆਊਟਪੁੱਟ ਕੱਢ ਪਾਈਏ ਜੀ ਐਨਕ ਲਗਾ ਕੇ। ਪਤਾ ਨਹੀਂ ਕਿੰਨਾ ਨੇ ਕਿਹਾ ਸੀਗਾ ਜੀ ਆਟੋ ਨਹੀਂ ਮਿਲ ਰਹੇ ਵ੍ਰਿੰਦਾਵਨ ਧਾਮ ਦੇ ਵਿੱਚ, ਸਭ ਕੁਝ ਮਿਲ ਜਾਂਦਾ। ਆ ਦੇਖੋ ਜੀ, ਸਾਨੂੰ ਤਾਂ ਮਤਲਬ ਹੈ ਭੀੜ ਘਟ ਗਈ ਹੈ ਜੀ, ਜਿੰਨਾ ਆਪਾਂ ਹੁਬ ਹੁਬ ਮਚਾਇਆ ਹੋਇਆ ਸੀਗਾ, ਐਗਰੈਸ ਆਪਾਂ ਗੱਲ ਕਰੀਏ ਜੀ, ਐਗਜ਼ੈਜਰੇਟ ਕਰਕੇ ਦੱਸ ਰਹੇ ਸੀਗੇ, ਉਹ ਨਹੀਂ ਹੈਗਾ ਇਸ ਟਾਈਮ। ਤੇ ਆ ਸਕਦੇ ਹੋ ਜੀ ਜੇਕਰ ਤੁਸੀਂ ਆਣਾ ਹੈਗਾ ਜੀ ਵ੍ਰਿੰਦਾਵਨ ਧਾਮ।
ਬਿਲਕੁਲ ਆਓ ਜੀ, ਬਿਲਕੁਲ।
ਬਿਲਕੁਲ ਆਓ, ਬਿਲਕੁਲ ਆਓ, ਨਾਰਾਇਣ ਦੇ ਘਰ ਆਓ, ਸ਼ਰਣਾਗਤ ਹੋ ਜਾਓ। ਸਾਹਮਣੇ ਹੈਗਾ ਜੀ ਆਪਣਾ ਗੁਰੂ ਘਰ, ਗੁਰਦੁਆਰਾ ਸ਼੍ਰੀ ਗੁਰੂ ਨਾਨਕ ਟੀਲਾ ਵ੍ਰਿੰਦਾਵਨ। ਇਹਦਾ ਇਤਿਹਾਸ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਪੁਰਾਣੇ ਵਲੋਗਸ ਨੇ ਜੀ ਆਪਣੇ ਆਲ ਇੰਡੀਆ ਦੇ, ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ। ਆਪਾਂ ਇੱਥੇ ਰੁਕੇ ਸੀਗੇ ਜੀ ਰਾਤ ਮਥੁਰਾ ਜਦੋਂ ਆਏ ਸੀਗੇ ਜੀ ਵ੍ਰਿੰਦਾਵਨ ਦੇ ਇਸ ਮੰਦਿਰ ਦੇ ਵਿੱਚ ਜੀ, ਇਸ ਗੁਰਦੁਆਰੇ ਦੇ ਵਿੱਚ ਜੀ। ਇਸ ਗੁਰਦੁਆਰੇ ਦੀ ਵੀਡੀਓ ਦਾ ਜਿਹੜਾ ਲਿੰਕ ਹੈਗਾ ਜੀ ਉਹ ਤੁਹਾਡੇ ਉੱਪਰ I card the button ਹੁੰਦਾ ਜੀ, I card side ਤੇ ਆਈ ਬਟਨ ਹੋਊਗਾ, ਉਹਦੇ ਚ ਆ ਜਾਊਗਾ, ਜਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਸ਼ੇਅਰ ਕਰ ਦਾਂਗਾ ਜੀ, ਜਾਂ ਵੀਡੀਓ ਦੇ ਐਂਡ ਦੇ ਵਿੱਚ ਐਨੋਟੇਸ਼ਨ ਲਗਾ ਦਾਂਗਾ, ਉਹਦੇ ਤੇ ਆ ਜਾਊਗਾ ਜੀ। ਵ੍ਰਿੰਦਾਵਨ ਪੁਰਾਣਾ ਗਰਮੀਆਂ ਦਾ ਟਾਈਮ ਤੇ ਹੁਣ ਸਰਦੀਆਂ ਦਾ ਟਾਈਮ, ਤਾਪਮਾਨ ਤਾਂ ਹੋਏਗਾ 5-10 ਡਿਗਰੀ ਦੇ ਲਗਭਗ, ਤੇ ਪਰ ਮੈਂ ਜੈਕਟ ਪਾਈ ਹੈ ਜੀ -10 ਡਿਗਰੀ ਦੀ। ਠੰਡ ਇੰਨੀ ਹੈ ਨਹੀਂਗੀ ਕਿਉਂਕਿ ਮੈਂ ਜੈਕਟ ਉਸ ਹਿਸਾਬ ਦੀ ਪਾਈ ਹੋਈ ਹੈ। ਇਹਨਾਂ ਦਾ ਹੋ ਗਿਆ ਜੀ ਬ੍ਰਹਮਚਰਯ ਪੁਸ਼ਟ, ਆ ਦੇਖ ਸਕਦੇ ਹੋ। ਰਾਹ ਚੱਲੀ ਜਾਂਦੇ ਸੀਗੇ ਆਪਾਂ ਰਾਧਾ ਰਮਣ ਜੀ ਦੇ, ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਸੋਹਣਾ ਸਰੂਪ ਹੈ ਜੀ, ਜਗਨਨਾਥ ਜੀ, ਮਾਂ ਸੁਭਦਰਾ ਤੇ ਬਾਲ ਭਦਰਾ। ਵਾਹ ਜੀ ਵਾਹ। ਸਾਹਮਣੇ ਹੈ ਜੀ ਆਪਣਾ ਮੁੱਖ ਦਵਾਰ ਸ਼੍ਰੀ ਰਾਧਾ ਰਮਣ ਮੰਦਿਰ, ਸ਼੍ਰੀ ਰਾਧਾ ਰਮਣ ਮੰਦਿਰ ਦਾ। ਤੇ ਗੱਲਬਾਤ ਕਰੀਏ ਅੰਦਰ ਪੁੰਡਰੀਕ ਗੋਸਵਾਮੀ ਜੀ ਦੇ ਅਸੀਂ ਦਰਸ਼ਨ ਕਰਨੇ ਨੇ, ਰਾਧਾ ਰਮਣ ਜੀ ਦੇ ਕਰਨੇ ਨੇ, ਤੇ ਸਾਡੀ ਮਾਈ ਰੇਣੁਕਾ ਗੋਸਵਾਮੀ ਜੀ। ਹਰੀ ਹਰੀ ਬੋਲ। ਸਾਡੇ ਤੇ ਜੀ ਹੋ ਗਈ ਰਮਣਾ ਕਿਰਪਾ, ਤੇ ਬਿਲਕੁਲ ਵੀ ਭੀੜ ਹੈ ਨਹੀਂ ਜੀ ਰਾਧਾ ਰਮਣ ਟੈਂਪਲ ਦੇ ਵਿੱਚ। ਸਾਹਮਣੇ ਮੁੱਖ ਦਵਾਰ ਹੈ ਜੀ ਸ਼੍ਰੀ ਰਾਧਾ ਰਮਣ ਮੰਦਿਰ ਜੀ ਦਾ, ਤੇ ਭੀੜ ਉਸ ਲੈਵਲ ਦੀ ਨਹੀਂ ਹੈਗੀ।
ਇਹ ਕੀ ਦੁਆਰ ਬੰਦ ਕਿਉਂ ਹੈ?
ਬੰਦ ਹੈ ਦਵਾਰ? ਅੱਛਾ, ਮੈਂ ਤਾਂ ਉਹੀ ਸੋਚਾ, ਮੈਂ ਕਿਹਾ ਇਹ ਕੈਸੇ ਹੋ ਸਕਤਾ ਹੈ।
ਹੋਰ ਕੋਈ ਗੱਲ ਨਹੀਂ।
This is the not right time to close door man. ਇੱਥੇ ਲਾ ਦਈਏ ਫਿਰ।
ਜੁਰਾਬ ਵੀ ਬਾਹਰ ਉਤਾਰਨੀ ਪੜਤੀ ਹੈ ਭਈਆ।
ਨਹੀਂ ਨਹੀਂ,
वैसे मंदिर अभी फिलहाल बंद है।
ਖੁਸ਼ ਹੋ ਹੋ ਆਏ ਸੀਗੇ ਜੀ, ਗੇਟ ਤਾਂ ਬੰਦ ਕਰਤਾ ਹੈਗਾ, ਸ਼ਾਇਦ ਅੰਦਰ ਹੋ ਸਕਦਾ ਭੀੜ ਜ਼ਿਆਦਾ ਹੋਵੇ। ਉਹ ਖੁੱਲ ਗਿਆ। ਹਰੀ ਓ ਹਰੀ ਓ।
ਰਾਧੇ।
ਬੁਲਾ ਲਓ, ਬੁਲਾ ਲਓ। ਰਾਧਾ ਰਮਣੋ ਵਿਜਯਤੇ, ਰਾਧਾ ਰਮਣੋ ਜਯਤੇ।
ਆਰਾਮ ਨਾਲ ਨਿਸ਼ੂ, ਆਰਾਮ ਨਾਲ।
ਮੈਂ ਕੋਈ ਧੱਕਾ ਨਹੀਂ ਮਾਰ ਰਿਹਾ।
ਕੰਟਰੋਲ ਤਾਂ ਕਰ ਸਕਦੇ ਆ ਭੀੜ ਨੂੰ।
ऐसे धक्का तो मार रहे हैं भैया। इधर देखो, राधे राधे बोलो।
आ जाओ, आ जाओ।
ਬਹੁਤ ਹੀ ਸੋਹਣੇ ਦਰਸ਼ਨ ਹੋ ਰਹੇ ਨੇ।
ਠਾਕੁਰ ਜੀ ਦੇਖਦੇ ਆ ਰਹੇ।
ਰਾਧਾ ਰਮਣ ਜੀ ਦੇ ਮੰਦਿਰ ਦੇ ਦਰਸ਼ਨ ਦੀਦਾਰ ਕਰਕੇ ਅਸੀਂ ਜਿਹੜਾ ਹੈਗਾ ਟੈਂਟ ਲਾ ਲਿਆ ਸੀ ਜੀ ਕੇਲੀ ਕੁੰਜ ਦੇ ਬਾਹਰ, ਤੇ ਹੁਣ ਆਪਾਂ ਕੇਲੀ ਕੁੰਜ ਦੇ ਬਾਹਰ ਹੀ ਜਿਹੜਾ ਹੈਗਾ ਆਪਾਂ ਆਪਣੀ ਰਾਤ ਬਤੀਤ ਕਰ ਰਹੇ ਹਾਂ। ਇਸ ਵਲੋਗ ਨੂੰ ਇੱਥੇ ਖਤਮ ਕਰਦੇ ਹਾਂ। ਜੇ ਵਲੋਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਹਾਈਪ ਦਾ ਬਟਨ ਜ਼ਰੂਰ ਦਬਿਓ, ਤੇ ਇਦਾਂ ਦੇ ਵਲੋਗ ਦੇ ਨਾਲ ਫਿਰ ਦੁਬਾਰਾ ਮਿਲਾਂਗੇ ਜੀ ਕੱਲ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।